Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ। ਇੱਕ ਮਹਾਤਮਾ ਦੇ ਪਾਸ ਇੱਕ ਨੌਜਵਾਨ ਸਮਰਾਟ ਗਿਆ ਤੇ ਜਾ ਕੇ ਬੇਨਤੀ ਕੀਤੀ, ਮਹਾਂਪੁਰਖੋ, ਮੈਂ ਤੁਹਾਡੀ ਬੜੀ ਸ਼ੋਭਾ ਸੁਣੀ ਹੈ, ਤੁਹਾਡੀ ਘਰ ਘਰ ਕੀਰਤੀ ਹੈ। ਮੈਂ ਜਿਸ ਨੂੰ ਚਾਹਾਂ ਆਪਣੇ ਦਰਬਾਰ ਵਿੱਚ ਬੁਲਾ ਸਕਦਾ ਹਾਂ ਅਤੇ ਜੋ ਲੈਣਾ ਹੋਵੇ ਆਪਣੇ ਜ਼ੋਰ ਨਾਲ ਲੈ ਲੈਂਦਾ ਹਾਂ। ਮੇਰੀ ਜ਼ਿੰਦਗੀ ਵਿੱਚ ਪਹਿਲਾ ਅਵਸਰ ਹੈ ਕਿ ਮੈਂ ਇੰਨੇ ਆਦਰ ਨਾਲ ਕਿਸੇ ਕੋਲ ਚੱਲ ਕੇ ਆਇਆ ਹੋਵਾਂ ਅਤੇ ਉਹ ਵੀ ਇੱਕ ਸਵਾਲੀ ਦੇ ਰੂਪ ਵਿੱਚ। ਨੌਜਵਾਨ ਸਮਰਾਟ ਨੇ ਕਿਹਾ, ਸੰਤ ਜੀ, ਮੈਂ ਦੁਨੀਆ ਨੂੰ ਲੁੱਟਿਆ ਹੈ, ਸੋਨਾ, ਚਾਂਦੀ, ਹੀਰੇ, ਸਾਰਾ ਧਨ ਇਕੱਠਾ ਕਰ ਲਿਆ ਹੈ। ਮੈਨੂੰ ਇਹ ਵੀ ਪਤਾ ਹੈ ਕਿ ਪਰਜਾ ਦੇ ਕੋਲ ਹੁਣ ਕੁਝ ਵੀ ਨਹੀਂ, ਸਾਰਾ ਕੁਝ ਮੇਰੇ ਕੋਲ ਹੈ। ਫਿਰ ਵੀ ਮਨ ਦੀ ਤ੍ਰਿਪਤੀ ਨਹੀਂ ਹੋਈ, ਮੈਂ ਰੱਜਿਆ ਨਹੀਂ। ਮੈਂ ਸੋਚ ਰਿਹਾ ਹਾਂ ਸ਼ਾਇਦ ਧਨ ਥੋੜ੍ਹਾ ਹੈ, ਹੋਰ ਹੋ ਜਾਵੇਗਾ, ਫਿਰ ਮੈਂ ਰੱਜ ਜਾਵਾਂਗਾ। ਫਿਰ ਮੈਂ ਸੋਚਦਾ ਹਾਂ ਮਿਕਦਾਰ ਹੀ ਵਧੇਗੀ, ਜੇ ਇੰਨੇ ਨਾਲ ਤ੍ਰਿਪਤੀ ਨਹੀਂ ਹੋਈ ਤੇ ਜੇ ਦੂਣੇ ਵੀ ਹੋ ਗਏ ਤਾਂ ਫਿਰ ਵੀ ਤ੍ਰਿਪਤੀ ਕਿਵੇਂ ਹੋਵੇਗੀ? ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮਨ ਦੀ ਤ੍ਰਿਪਤੀ ਦਾ ਗੁਰੂ ਤੁਹਾਡੇ ਪਾਸ ਹੈ, ਇਸ ਲਈ ਇੰਨੀ ਅਧੀਨਗੀ ਨਾਲ, ਨਿਮਰਤਾ ਨਾਲ ਮੈਂ ਤੁਹਾਡੇ ਪਾਸ ਆਇਆ ਹਾਂ। ਮਹਾਤਮਾ ਨੇ ਵੇਖਿਆ ਕਿ ਪ੍ਰਸ਼ਨ ਇਸ ਦੇ ਹਿਰਦਿਓਂ ਨਿਕਲ ਰਿਹਾ ਹੈ। ਜੇ ਇਹ ਪ੍ਰਸ਼ਨ ਜਾਂ ਸਵਾਲ ਦਿਮਾਗੀ ਹੁੰਦਾ ਤਾਂ ਇਹ ਸਿਰਦਰਦੀ ਸੀ, ਕਿਉਂਕਿ ਸਿਆਣੇ ਪੁਰਸ਼ ਹਮੇਸ਼ਾ ਹੀ ਇਹੋ ਜਿਹੇ ਪ੍ਰਸ਼ਨਾਂ ਤੋਂ ਬਚਦੇ ਰਹੇ ਹਨ ਅਤੇ ਟਾਲਦੇ ਰਹੇ ਹਨ ਜਿਹੜਾ ਦਿਮਾਗੀ ਪ੍ਰਸ਼ਨ ਹੋਵੇ। ਐਸੇ ਪ੍ਰਸ਼ਨ ਦਾ ਉੱਤਰ ਦੇਣਾ ਯਾਨੀ ਸਮਾਂ ਬਰਬਾਦ ਕਰਨ ਵਾਲੀ ਗੱਲ ਹੈ। ਪਰ ਮਹਾਤਮਾ ਜੀ ਨੂੰ ਲੱਗਾ ਇਹ ਪ੍ਰਸ਼ਨ, ਇਹ ਸਵਾਲ ਇਸ ਦੇ ਹਿਰਦਿਓਂ ਨਿਕਲਿਆ ਹੈ, ਇਹ ਇੱਕ ਪੁਕਾਰ ਹੈ ਇਸ ਦੇ ਮਨ ਦੀ। ਇਸ ਲਈ ਇਸ ਦੀ ਸਹਾਇਤਾ ਕਰਨੀ ਮਹਾਂਪੁਰਸ਼ਾਂ ਨੇ ਜ਼ਰੂਰੀ ਸਮਝੀ, ਕਿਉਂਕਿ ਮਹਾਂਪੁਰਸ਼ ਦਿਲੀ ਵੇਦਨਾ ਜਾਣਦੇ ਹਨ। ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਮਨੁੱਖ ਦੀ ਪਿਆਸ ਸੱਚੀ ਹੈ ਤਾਂ ਉਸ ਪ੍ਰਸ਼ਨ ਦਾ ਉੱਤਰ ਦੇਣ ਲਈ ਉਹ ਸਭ ਕੁਝ ਕੁਰਬਾਨ ਕਰਨ ਵਾਸਤੇ ਤਿਆਰ ਹੁੰਦੇ ਹਨ। ਤੇ ਇਹੀ ਪਿਆਸ ਉਹ ਸਮਰਾਟ ਦੇ ਪ੍ਰਸ਼ਨ ਵਿੱਚ ਸੀ।
ਮਹਾਤਮਾ ਨੇ ਕਿਹਾ, ਮੈਂ ਤੇਰੇ ਪ੍ਰਸ਼ਨ ਦਾ ਉੱਤਰ ਦਿਆਂਗਾ, ਪਰ ਸ਼ਰਤ ਹੋਵੇਗੀ ਕਿ ਮੈਂ ਜੋ ਕਰਾਂਗਾ ਤੂੰ ਵੇਖੀ ਜਾਵੀਂ, ਬੋਲਣਾ ਨਹੀਂ। ਸਮਰਾਟ ਨੇ ਇਹ ਸ਼ਰਤ ਮੰਨ ਲਈ ਤੇ ਮਹਾਤਮਾ ਸਮਰਾਟ ਨੂੰ ਇੱਕ ਖੂਹ ਦੇ ਕਿਨਾਰੇ ਲੈ ਗਿਆ। ਉੱਥੇ ਬੈਠਣ ਲਈ ਕਿਹਾ। ਸਮਰਾਟ ਉੱਥੇ ਬੈਠ ਗਿਆ ਤੇ ਮਹਾਤਮਾ ਨੇ ਪਾਣੀ ਕੱਢਣ ਵਾਸਤੇ ਬਾਲਟੀ ਤੇ ਰੱਸੀ ਖੂਹ ਵਿੱਚ ਵਹਾ ਦਿੱਤੀ। ਬਾਲਟੀ ਬਾਹਰ ਆਈ, ਪਰ ਬਾਲਟੀ ਖਾਲੀ ਸੀ। 10 ਕੁ ਵਾਰੀ ਜਦ ਮਹਾਤਮਾ ਨੇ ਇਸੇ ਤਰ੍ਹਾਂ ਕੀਤਾ, ਖਾਲੀ ਬਾਲਟੀ ਬਾਹਰ ਆਈ ਤਾਂ ਸਮਰਾਟ ਕੋਲੋਂ ਰਹਿ ਨਾ ਹੋਇਆ। ਉਹ ਕਹਿਣ ਲੱਗਾ, ਮਹਾਤਮਾ ਜੀ, ਇੱਕ ਬੇਨਤੀ ਕਰਾਂ, ਮੈਨੂੰ ਮਾਫ ਕਰਿਓ, ਮੈਂ ਆਪਣੀ ਕੀਤੀ ਸ਼ਰਤ ਤੋੜ ਰਿਹਾ ਹਾਂ, ਮੈਨੂੰ ਬੋਲਣਾ ਪੈ ਰਿਹਾ ਹੈ। ਮਹਾਤਮਾ ਨੇ ਕਿਹਾ, ਜੇ ਤੂੰ ਪ੍ਰਸ਼ਨ ਦਾ ਉੱਤਰ ਚਾਹੁੰਦਾ ਹੈ ਫਿਰ ਤੈਨੂੰ ਚੁੱਪ ਕਰਨਾ ਹੀ ਪਵੇਗਾ। ਪਰ ਰਾਜੇ ਨੇ ਕਿਹਾ, ਹੁਣ ਤਾਂ ਉਸ ਪ੍ਰਸ਼ਨ ਨਾਲੋਂ ਇਹ ਨਵਾਂ ਪ੍ਰਸ਼ਨ ਭਾਰੀ ਜਾਪਦਾ ਹੈ। ਇਸ ਬਾਲਟੀ ਵਿੱਚ ਪਾਣੀ ਨਹੀਂ ਆਏਗਾ ਕਿਉਂਕਿ ਇਸ ਦਾ ਥੱਲਾ ਟੁੱਟਾ ਹੈ। ਇਹ ਸਾਰੀ ਉਮਰ ਵਹਾਈ ਜਾਓ, ਇਸ ਵਿੱਚ ਪਾਣੀ ਨਹੀਂ ਭਰੇਗਾ, ਸਮਰਾਟ ਨੇ ਕਿਹਾ। ਸਮਰਾਟ ਦੀ ਗੱਲ ਸੁਣ ਕੇ ਮਹਾਤਮਾ ਬੋਲੇ, ਤੇਰੇ ਦੋਵੇਂ ਪ੍ਰਸ਼ਨਾਂ ਦਾ ਉੱਤਰ ਤੈਨੂੰ ਮਿਲ ਗਿਆ ਕਿ ਬਾਲਟੀ ਨਹੀਂ ਭਰੇਗੀ, ਥੱਲਾ ਟੁੱਟਾ ਹੈ। ਤੇਰਾ ਹਿਰਦਾ ਵੀ ਨਹੀਂ ਭਰੇਗਾ ਕਿਉਂਕਿ ਤੇਰੇ ਸੰਤੋਖ ਦਾ ਥੱਲਾ ਟੁੱਟਾ ਹੈ। ਬਾਕੀ ਦੂਜਾ ਪ੍ਰਸ਼ਨ ਕਿ ਭਰ ਨਹੀਂ ਰਹੀ ਤੇ ਮੈਂ ਬਾਲਟੀ ਵਾਰ-ਵਾਰ ਕਿਉਂ ਵਹਾ ਰਿਹਾ ਹਾਂ? ਮੈਂ ਤਾਂ 10 ਵਾਰੀ ਬਾਲਟੀ ਵਹਾਈ ਹੈ, ਤੂੰ ਪਰੇਸ਼ਾਨ ਹੋ ਗਿਆ। ਪਰ ਤੂੰ ਜ਼ੁਲਮ ਦੀ ਬਾਲਟੀ ਸਾਰੀ ਉਮਰ ਵਹਾਈ ਹੈ, ਫਿਰ ਵੀ ਤੂੰ ਪਰੇਸ਼ਾਨ ਹੋ ਕੇ ਕਦੀ ਨਹੀਂ ਪੁੱਛਿਆ ਕਿ ਜੇ ਹਿਰਦਾ ਨਹੀਂ ਭਰਿਆ ਤਾਂ ਮੈਂ ਬਿਰਥਾ ਦੌੜ ਭੱਜ ਕਿਉਂ ਕਰ ਰਿਹਾ ਹਾਂ। ਰਾਜੇ ਨੇ ਮਹਾਤਮਾ ਦੇ ਚਰਨ ਫੜ ਲਏ ਤੇ ਕਹਿਣ ਲੱਗਾ, ਮਹਾਤਮਾ ਜੀ, ਮੈਨੂੰ ਤ੍ਰਿਪਤ ਹੋਣ ਦਾ ਮਾਰਗ ਲੱਭ ਪਿਆ। ਹੁਣ ਮੈਂ ਇਸੇ ਮਾਰਗ 'ਤੇ ਚੱਲ ਕੇ ਤ੍ਰਿਪਤੀ ਦੇ ਗੁਰੂ ਪਾਸ ਪਹੁੰਚਾਂਗਾ ਤਾਂ ਜੋ ਮੇਰਾ ਮਨ ਵੀ ਤ੍ਰਿਪਤ ਹੋ ਸਕੇ। ਹੁਣ ਮੈਂ ਆਪਣੇ ਹਿਰਦੇ ਦੀ ਬਾਲਟੀ ਨੂੰ ਸੰਤੋਖ ਦਾ ਥੱਲਾ ਲਾਵਾਂਗਾ। ਤੇ ਇਸ ਤਰ੍ਹਾਂ ਭਾਈ ਮਰਦਾਨਾ ਜੀ ਨੇ ਵੀ ਇੱਕ ਵਾਰ ਸਤਿਗੁਰੂ ਨਾਨਕ ਦੇਵ ਜੀ ਨੂੰ ਕਿਹਾ ਸੀ, ਸਤਿਗੁਰੂ ਜੀ, ਅੱਜ ਤੱਕ ਤੁਹਾਡੇ ਪਾਸੋਂ ਪਦਾਰਥ ਬਹੁਤ ਮੰਗੇ ਹਨ, ਪਰ ਮੈਂ ਅੱਜ ਆਖਰੀ ਮੰਗ ਮੰਗਦਾ ਹਾਂ ਕਿ ਤ੍ਰਿਪਤੀ ਦੇ ਦਿਓ। ਜਿਵੇਂ ਤੁਸੀਂ ਤ੍ਰਿਪਤ ਹੋ, ਮੈਨੂੰ ਆਪਣੇ ਵਰਗੀ ਤ੍ਰਿਪਤੀ ਦੇ ਦਿਓ। ਸਤਿਗੁਰਾਂ ਕਿਹਾ ਸੀ, ਮਰਦਾਨਿਆਂ, ਇਹੀ ਸੰਤੋਖ ਹੈ ਕਿ ਤੂੰ ਮਨੁੱਖਾ ਜਨਮ ਸਫਲ ਕਰ ਲਿਆ ਹੈ। ਜਿਵੇਂ ਬਾਲਣ ਨਾਲ ਅੱਗ ਨਹੀਂ ਰੱਜਦੀ, ਨਾਮ ਬਿਨਾਂ, ਸੰਤੋਖ ਬਿਨਾਂ ਅਜੇ ਤੱਕ ਮਾਇਆ ਨਾਲ ਕਿਸੇ ਨੂੰ ਤ੍ਰਿਪਤਾ ਨਹੀਂ ਮਿਲੀ। ਤੇ ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਰੱਖ ਦਈਏ, ਜੋ ਕਹਿੰਦੇ ਹਨ, ਬਿਨਾਂ ਸੰਤੋਖ ਨਹੀਂ ਕੋਊ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਧੰਨਵਾਦ ਜੀ।